ਨਹੀਂ ਇਹਦੀ ਸੇਲੀ ਏ ਮਸ਼ੂਕ ਇਹਦੀ ਬਣੀ ਹੋਈ ਇੱਕ ਬੰਦੇ ਨਾਲ ਤਲਾਕ ਦੇ ਤੇ ਨਹੀਂ ਜਾਣਦੇ ਨੇ ਮੈਂ ਸ਼ਕਲ ਦਿਖਾ ਦੀ ਤੂੰ ਇੱਕ ਉਹ ਸ਼ਕਲ ਦਿਖਾ ਮੈਂ ਇਹਦਾ ਵਿਆਹ ਕਰਾਇਆ ਹੋਇਆ ਅਲੀਗਲ ਨਹੀਂ ਹੈਗੀ ਮੈਂ ਪੁੱਛੋ ਅਲੀਗਲ ਨਹੀਂ ਹੈਗੀ ਮੈਂ ਆਹ ਇਹ ਮੇਰਾ ਬੰਦਾ ਹੈ ਨਲੀ ਨੀ ਕਿਣਾ ਜਨਾਨੀ ਸੋ ਦੋਸਤੋ ਗੜੇ ਦੇ ਵਿੱਚ ਘਰ ਵਾਲੇ ਨੇ ਆਪਣੇ ਘਰਾਂ ਦਾ ਫੜਿਆ ਹੈ ਗੈਰ ਜਨਾਨੀ ਦੇ ਨਾਲ ਆਹ ਦੇਖੋ ਜੀ ਇੱਥੇ ਇਹ ਕੰਮ ਹੋ ਗਿਆ ਇਹੋ ਜਿਹੇ ਤਸਵੀਰਾਂ ਜੀ ਗੜੇ ਦੇ ਵਿੱਚ ਇਹ ਕਾਜ ਨੇ ਕਰਿਆ ਆਪਣੇ ਘਰਾਂ ਦੇ ਗੈਰ ਜਨਾਨੀ ਕਰ ਰਿਹਾ ਸੀ ਆਹ ਦੇਖੋ ਜੀ ਆਪਣੀ ਜਿਹੜਾ ਘਰ ਵਾਲਾ ਫੜਿਆ ਜਿਹੜਾ ਨੇ ਗੈਰ ਮਰਦ ਨਾਲ ਸਾਹ ਹੋ ਗਿਆ ਸ਼ਾਇਦ ਬਾਹਰ ਆ ਗਏ ਜੀ ਦੇਖੋ ਹੋ ਗਿਆ ਜਿਹੜੀ ਸਿਹੜਾ ਸਿੱਧੀਆਂ ਤਸਵੀਰਾਂ ਗੜੇ ਤੋਂ ਤੁਹਾਨੂੰ ਦਿਖਾ ਰਿਹਾ ਜੀ ਆਨੇ ਕੋ ਮਾਰਨ ਤੱਕ ਜਾ ਰਿਹਾ ਸੀ ਗੱਲਬਾਤ ਕੀ ਹੋਈ ਮੈਡਮ ਕੀ ਸਭ ਮੈਡਮ ਗੱਲਬਾਤ ਕੀ ਆ ਜਨਾਨੀ ਨੇ ਮੇਰਾ ਕੰਮ ਖਰਾਬ ਕੀਤਾ ਹੋਇਆ ਦੇਖੋ ਆ ਜਨਾਨੀ ਮੈਨੂੰ ਧਮਕੀਆਂ ਦਵਾੰਦੀ ਕਹਿੰਦੀ ਮੈਂ ਤੈਨੂੰ ਛੱਡਵਾ ਲਈ ਆ ਆਪਣੇ ਬੰਦੇ ਨਾਲ ਲਾਕ ਦੇ ਨਹੀਂ ਜਾਣ ਦੇਣਾ ਮੈਂ ਸ਼ਕਲ ਦਿਖਾ ਦੀ ਤੂੰ ਇੱਕ ਵਾਰ ਸ਼ਕਲ ਦਿਖਾ ਇਹ ਬੰਦੇ ਦੇ ਨਾਲ ਬਿਲਕੁਲ ਮੈਂ ਕਰਦੀ ਆ ਜੋ ਨਹੀਂ ਚਲ ਕੇ ਦੇ ਇੱਥੋਂ ਮੇਰੀ ਨੂੰ ਵਿਆਹ ਕਰਾਇਆ ਹੋਇਆ ਅਲੀਗਲ ਹੈਗੀ ਮੈਂ ਪਿੱਛੋਂ ਅਲੀਗਲ ਹੀ ਹੈਗੀ ਮੈਂ ਠੀਕ ਹੈ ਉਹ ਨਿਕਲ ਗਿਆ ਦੇਖੋ ਮੰਮੀ ਹੈਗੀ ਮੈਡਮ ਕੀ ਗੱਲਬਾਤ ਕੀ ਹੈ ਸਾਰੀ ਵੀ ਦੱਸਿਓ ਮਾਣਾ ਪੂਰੀ ਗੱਲ ਹੈ ਸਾਲ ਤੋਂ ਬੰਦਾ ਮੈਨੂੰ ਚੀਟ ਕਰ ਰਿਹਾ ਇੱਕ ਸਾਲ ਤੋਂ ਇਹ ਬੰਦਾ ਮੈਨੂੰ ਚੀਟ ਕਰ ਰਿਹਾ ਅੰਨਾ ਮੈਂ ਵਿਆਹ ਕਰਾਇਆ ਹੋਇਆ 6 ਸਾਲ ਦੀ ਮੇਰੀ ਬੇਟੀ ਹੈ ਇਹਨੇ ਮੈਨੂੰ ਕੁੱਟ ਮਾਰ ਕੇ ਜਨਾਨੀ ਕਰਕੇ ਘਰੋਂ ਕੱਢਤਾ ਕਿੱਥੇ ਰਹਿਣ ਵਾਲੇ ਮੈਡਮ ਦੀ ਮੈਂ ਗੜੇ 'ਚ ਹੀ ਰਹਿਣ ਵਾਲੀ ਆ ਅੱਛਾ ਜੀ ਇਹ ਵੀ ਗੜੇ 'ਚ ਤਾਂ ਰਹਿਣ ਵਾਲਾ ਹੈ ਤੇ ਇਹ ਲੜਕੀ ਕੌਣ ਹੈ ਜੀ ਜਿਹੜੀ ਲੜਕੇ ਆਈ ਹੈ ਇਹ ਕੀ ਇਨਲੀਗਲ ਹੈ ਇਹਨੇ ਰੱਖੀ ਹੋਈ ਹੈ ਨਹੀਂ ਇਹ ਕਿੱਥੇ ਰਹਿਣ ਵਾਲੇ ਕੰਮ ਕਰਦੇ ਇਕੱਠੇ ਨਾਲ ਕਿਦਾਂ ਨਹੀਂ ਇਹਦੀ ਸਹੇਲੀ ਹੈ ਮਸ਼ੂਕ ਇਹਦੀ ਬਣੀ ਹੋਈ ਨਹੀਂ ਇਹ ਜੋਬ ਵ ਜੋਬ ਜੂਮ ਨਹੀਂ ਕਰਦੀ ਮੈਨੂੰ ਨਹੀਂ ਪਤਾ ਦੀ ਕਿੱਦਾਂ ਸੇਲੀ ਬਣੀ ਕਿੱਦਾਂ ਨਹੀਂ ਇਹ ਕਾਫੀ ਸਾਲਾਂ ਤੋਂ ਚੀਟ ਕਰਦਾ ਆ ਰਿਹਾ ਮੇਰੇ ਪਿੱਛੇ ਅੱਜ ਫੜਿਆ ਗਿਆ ਰੰਗੇ ਹੱਤੇ ਤਾਂ ਤੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਇਹਦੇ 7 ਸਾਲ ਹੋ ਗਏ ਭਾਜੀ ਠੀਕ ਹੈ ਜੀ 6 ਸਾਲ ਦੀ ਮੇਰੀ ਬੇਟੀ ਹੈ ਉਹ ਤੇ 3 ਸਾਲ ਲੱਗਾ ਕੋਈ ਆਪਣਾ ਕੋਈ ਅੱਗੇ ਭਾਜੀ ਮੈਂ ਪਿਆਰ ਨਾਲ ਸੁਲਝਾਉਣਾ ਚਾਹਦੀ ਸੀ ਮੈਨੂੰ ਨਹੀਂ ਸੀ ਪਤਾ ਕਿ ਇੰਨੀ ਗੱਲ ਵੱਧ ਜਾਣੀ ਏ ਕਿ ਆ ਸੀ ਦੋ ਚਾਰ ਬੰਤਿਆਂ ਨੇ ਇਹਨੂੰ ਬਿਠਾ ਕੇ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ ਇਸ ਬੰਦੇ ਨੇ ਕੋਈ ਗੱਲ ਨਹੀਂ ਮੰਨੀ ਅਗੋਂ ਹੱਥੀ ਪੈਂਦਾ ਹਰ ਇੱਕ ਦੇ ਮੇਰੀ ਮਾਂ ਨੂੰ ਮੇਰੇ ਭਰਾ ਨੂੰ ਇਹਨੇ ਜਾਨੋਂ ਮਾਰਨ ਦੀ ਕੋਸ਼ਿਸ਼ ਮੈਂ ਵੀ ਇਹਦੇ ਪਿੱਛੇ ਫਿਰਦੀ ਵੀ ਆ 5 ਦਿਨ ਹੋ ਗਏ ਨੇ ਇਹਨੂੰ ਖੁਦ ਪਤਾ ਹੈ ਹਾਉਂ ਤੁਸੀਂ ਨਾ ਹੁੰਦੇ ਐਨੇ ਮੇਰਾ ਸਿਰ 파ੜਦੇ ਰ ਸੀ ਅੱਗੇ ਵੀ ਐਨੇ ਮੇਰਾ ਸਿਰ 파ੜਿਆ ਮੈਨੂੰ ਜਾਨੋ ਮਾਰ ਕੇ ਸੋਤਿਆ ਅੱਗੇ ਵੀ ਜਾਨੋ ਮਾਰ ਕੇ ਤਾਂ ਹਾਂਜੀ ਹਾਂਜੀ ਹੁੰਦੀ ਐ ਐਨੇ ਮੈਨੂੰ ਘਰੋਂ ਕੱਢਤਾ ਐਨੇ ਸਾਰੇ ਘਰ ਦੇ ਨੂੰ ਪਤਾ ਪੂਰੇ ਮਹੱਲੇ ਵਿੱਚ ਪਤਾ ਐ ਕਿ ਇਹ ਕੁਛ ਕਰਦਾ ਪਿਆ ਕਿਸੇ ਦੇ ਨਾਲ ਹੁੰਦੀ ਹਾਂਜੀ ਪਹਿਲਾਂ ਕੰਪਲੀਟ ਹੀ ਨਹੀਂ ਕੀਤੀ ਕਿ ਕਿਸੀ ਪਾਜੀ ਐਨੇ ਪੈਸੇ ਝਾੜਦੇ ਸੀ ਉਹਨਾਂ ਨੂੰ ਕਿੰਨਾ ਕ ਟਾਈਮ ਪਹਿਲੇ ਕੀਤਾ ਸੀ ਮੈਡਮ ਕਦੋਂ ਜਦੋਂ ਸਾਡੀ ਲੜਾਈ ਹੋਈ ਸੀ ਕਿੰਨਾ ਕ ਟਾਈਮ ਪਹਿਲੇ ਲੜਾਈ ਹੋਈ ਇੱਥੇ ਰਹਿਣੇ ਕਿੱਥੇ ਤੁਸੀਂ ਮੈਂ ਆਪਣੇ ਘਰ ਰਹਿਣੀ ਆ 7 ਨੰਬਰ ਚੌਂਕੀ ਤੇ ਮੈਂ ਕੰਪਲੇਂਟ ਕੀਤੀ ਸੀ ਉਹਦੇ ਸੁਣਾਈ ਨਹੀਂ ਹੋਈ ਗੜੇ ਦੇ ਵਿੱਚ ਤੁਹਾਡੇ ਸੋਹਰੇ ਪਰਿਵਾਰ ਕਿੱਥੇ ਹੈ ਜੀ ਸੋਹਰਾ ਪਰਿਵਾਰ ਕੈਂਟਰ ਰੋਡ ਤੇ ਆਉਂਦੇ ਹਨ ਕੈਂਟਰ ਰੋਡ ਤੇ ਹਾਂਜੀ ਕਿੰਨੇ ਟਾਈਮ ਹੋ ਗਏ ਤੁਹਾਡੇ ਵਿਆਹ ਨੂੰ ਜੀ ਤੁਹਾਡੇ ਵਿਆਹ ਨੂੰ 7 ਸਾਲ ਹੋ ਗਏ ਨੇ ਸਾਲ ਤੋਂ ਮੈਂ ਆਪਣੇ ਮਾਂ ਦੇ ਕੋਲ ਰਹਿ ਰਹੀ ਹਾਂ ਇਹ ਨੂੰ ਪਤਾ ਲੱਗਿਆ ਕਿ ਇਹਦੇ ਘਰ ਦੇ ਕੁਝ ਨਹੀਂ ਕਰ ਸਕਦੇ ਬੇਬੀ ਵਗੈਰਾ ਵੀ ਹੈਗੇ ਤੁਹਾਡੇ ਬੱਚੇ ਹਾਂਜੀ ਮੇਰੀ ਕੁੜੀ ਹੈ ਜੀ ਇੱਕ ਇਸ ਬੰਦੇ ਨੇ ਮੈਨੂੰ ਇੰਨਾ ਦੁਖੀ ਕੀਤਾ ਨਾ ਕਿ ਮੇਰੇ ਕੋਲ ਹੁਣ ਅੱਕ ਕੇ ਕੋਈ ਹੋਰ ਹੱਲ ਨਹੀਂ ਲੱਭਿਆ ਮੈਂ ਇੱਥੇ ਆਈ ਆ ਮੈਨੂੰ ਕਿਸੇ ਨੇ ਦੱਸਿਆ ਕਿ ਇੱਥੇ ਆਇਆ ਆਂਦਾ ਰੋਜ਼ ਹੀ ਇਹ ਕਦੀ ਕਿਤੇ ਕਦੀ ਕਿਤੇ ਮੇਰੇ ਹੱਥੇ ਨਹੀਂ ਸੀ ਚੜਦਾ ਇਹ ਮੈਨੂੰ ਕਹਿੰਦਾ ਸੀ ਧਮਕੀਆਂ ਦਿੰਦਾ ਸੀ ਕਹਿੰਦਾ ਤੂੰ ਮੇਰਾ ਕੀ ਵਿਗਾੜ ਲਵੇਂਗੀ ਕਹਿੰਦਾ ਮੈਂ ਪੁਲਿਸ ਵਾਲਿਆਂ ਨੂੰ ਕੁਝ ਨਹੀਂ ਜਾਣਦਾ ਪੁਲਿਸ ਵਾਲੇ ਮੇਰਾ ਕੀ ਕਰ ਲੈਣਗੇ ਮੈਡਮ ਅੱਜ ਤੁਸੀਂ ਪਹਿਲਾਂ ਜਦੋਂ ਇਹਨਾਂ ਨੂੰ ਫੜਿਆ ਤੇ ਇਹਨਾਂ ਦੁਆਰਾ ਕੀ ਕਿਹਾ ਗਿਆ ਤੁਹਾਨੂੰ ਐਨੇ ਮੈਨੂੰ ਇਹੀ ਕਿਹਾ ਸੀ ਧਮਕੀਆਂ ਦਿੰਦਾ ਸੀ ਕਹਿੰਦਾ ਮੈਨੂੰ ਡਿਵੋਰਸ ਦੇ ਮੈਂ ਤੇਰੇ ਨਾਲ ਨਹੀਂ ਰਹਿਣਾ ਮੈਨੂੰ ਇਹੀ ਪੁੱਛਦੀ ਸੀ ਮੈਂ ਕਿੱਥੇ ਗਲਤ ਆ ਤੇਰੇ ਨਾਲ ਜੇ ਮੈਂ ਗਲਤ ਆ ਮੈਨੂੰ ਦੱਸ ਮੈਨੂੰ ਚਾਰ ਬੰਦਿਆਂ ਚ ਬਿਠਾ ਮੇਰੇ ਰਿਸ਼ਤੇਦਾਰਾ ਕੁਲ ਵੀ ਗਈਆਂ ਉਹ ਵੀ ਕਹਿੰਦੇ ਸਾਨੂੰ ਪਤਾ ਖੁੱਦ ਗਲਤ ਕਰਦਾ ਪਿਆ ਇਹ ਜਨਾਨੀ ਦੇ ਘਰ ਸ਼ਰੀਆਮ ਜਾਂਦਾ ਵੇ ਹਰ ਟਾਈਮ ਉੱਥੇ ਬਿੜਿਆ ਰਹਿੰਦਾ ਹਰ ਟਾਈਮ ਪਰ ਕਿਤੇ ਨਾ ਦੇਖਿਆ ਜਾਵੇ ਉਸ ਲੇਡੀਜ਼ ਨੇ ਵੀ ਚੂੜਾ ਪਾਇਆ ਹੋਇਆ ਬਾਹ ਦੇ ਵਿੱਚ ਉਹ ਵੀ ਕਿਸੇ ਨਾ ਵਿਆਹੇ ਹੋਏ ਨੇ ਹੈਗੀਏ ਉਹ ਗਲਤ ਉਹਦੇ 8 ਸਾਲ ਹੋ ਗਏ ਵਿਆਹ ਨੂੰ ਅੱਛਾ ਜੀ ਉਹਨੇ 3-4 ਵਿਆਹ ਕਰਾਏ ਹੋਏ ਨੇ ਪਰ ਕਿਤੇ ਨਾ ਕਿਦੋਂ ਨਾਲੇ ਬਾਅਦ ਵਿੱਚ ਦੇਖਿਆ ਗਿਆ ਚੂੜਾ ਪਾਇਆ ਸੀਗਾ ਲੇਡੀਜ਼ ਮੈਰਿਟ ਨੇ ਖੋਦੀ ਮੈਨੂੰ ਨਹੀਂ ਪਤਾ ਇਹਨਾਂ ਦੀ ਕੀ ਕਹਾਣੀ ਹੈ ਨਹੀਂ ਤੁਸੀਂ ਅੱਗੇ ਕਿੰਨੀ ਕਵਾਰੀ ਮੈਨੂੰ ਤੁਸੀਂ ਆਪਣੇ ਘਰ ਵਾਲੇ ਨੂੰ ਫੜਿਆ ਜੀ ਬਾਜੀ ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ ਇਹਨੂੰ ਭਜਾ ਦਿੰਦਾ ਸੀ ਜਿੱਦਾਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੁਣ ਵੀ ਐਸੀ ਜਗ੍ਹਾ ਦੇ ਉੱਪਰ ਐਸੇ ਹੋਟਲ ਦੇ ਵਿੱਚ ਫੜਿਆ ਨਹੀਂ ਬਾਜੀ ਬੜੀ ਜਗ੍ਹਾ ਤੇ ਦਿੱਤੀ ਤੇ ਅੱਜ ਕਿਦਾਂ ਤੁਹਾਨੂੰ ਪਤਾ ਲੱਗਾ ਕਿ ਇਸ ਜਗ੍ਹਾ ਦੇ ਉੱਪਰ ਆਏ ਨੇ ਮੈਨੂੰ ਕਿਸੇ ਨੇ ਪੂਰੀ ਖਬਰ ਦਿੱਤੀ ਹੈ ਕਿ ਅੱਜ ਹੁਣੇ ਨਿਕਲੇ ਮੈਂ ਤਾਂ ਹੀ ਹੁਣੇ ਪਹੁੰਚੀ ਸੀ ਤੇ ਕੋਈ ਤੁਸੀਂ ਸੂਚਨਾ ਥਾਣੇ ਵੀ ਦਿੱਤੀ ਪੁਲਿਸ ਨੂੰ ਦਿੱ ਪਾਜੀ ਅੱਜ ਵੀ ਇੱਥੇ ਗਲਤ ਤਰੀਕੇ ਨਾਲ ਅੰਦਰ ਦੋਨੋਂ ਸੀਗੇ ਦੋਨੋਂ ਕੋਈ ਇਹ ਜਿਹੜੀ ਲੜਕੀ ਆਈ ਹੋਈ ਸੀ ਇਹ ਵਾਲੀ ਤੇ ਮੇਰਾ ਹਸਬੰਦ ਦੋਨੋਂ ਉੱਪਰ ਗਲਤ ਮਤਲਬ ਰੂਮ ਦੇ ਵਿੱਚ ਕੰਡੀਸ਼ਨ ਦੇ ਵਿੱਚ ਸੀਗੇ ਜੀ ਤੇ ਮੈਂ ਖੱਲੇ ਰਾਂ ਦੀ ਵੇਟ ਕਰ ਰਹੀ ਸੀ ਉਸ ਟਾਈਮ ਤੋਂ ਕਿਉਂਕਿ ਇਹ ਮੈਂ ਜੇ ਨੂੰ ਅੰਦਰ ਜਾ ਕੇ ਪਕੜਦੀ ਐਨੇ ਮੇਰੇ ਹੱਥੀ ਪੈਣਾ ਸੀ ਐ ਮੈਨੂੰ ਮਾਰਨ ਦੀ ਬਹੁਤ ਵਾਰੀ ਕੋਸ਼ਿਸ਼ ਕੀਤੀ ਪਾਜੀ ਇਹਨੇ ਮੇਰਾ ਗਲਾ ਘੁੱਟ ਕੇ ਮਾਰਨ ਤੱਕ ਦੀ ਕੋਸ਼ਿਸ਼ ਕੀਤੀ ਹੈ ਮੈਂ ਆਪਣੀ ਜਾਨ ਬਚਾ ਲ ਲਈ ਹਾਂ ਹਾਂਜੀ ਮੈਂ ਆਪਣੀ ਜਾਨ ਬਚਾਉਣ ਦੇ ਕਰਕੇ ਆਪਣੇ ਛੋਟੇ ਜਿਹੇ ਬੱਚੇ ਕਰਕੇ ਮੈਂ ਆਪਣੇ ਪਿੱਕੇ ਰਹਿ ਰਹੀ ਹਾਂ ਕਿਉਂਕਿ ਮੇਰਾ ਬੱਚਾ ਇਹ ਚੀਜ਼ ਨਹੀਂ برداشت ਕਰ ਸਕਦਾ ਛੋਟਾ ਬੱਚਾ ਉਹ ਤੇ ਮਾਸੂਮੀਅਤ ਤੇ ਅਸਰ ਪੈਂਦਾ ਤੁਹਾਡੀ ਲੜਕੀ ਨੂੰ ਵੀ ਇਹ ਗੱਲ ਦੋਸਤੋਂ ਮੈਂ ਵੇਟ ਕੀਤੀ ਫੋਨ ਕੀਤਾ ਫਿਰ ਹੁਣ ਜਾ ਕੇ نیچے ਆਏ ਹੁਣ ਤੁਸੀਂ ਦੇਖਿਆ ਇਹ ਟੈਂਪੇ ਦੇ ਸਾਹਮਣੇ ਹੱਥੋਂ ਮੁੱਕੀ ਆ ਪਰ ਕਿਵੇਂ ਦੇਖਦੇ ਹੋ ਜੀ ਤੁਹਾਡੇ ਨਾਲ ਵਿਆਹ ਕਰਾਇਆ ਤੁਹਾਡੇ ਨਾਲ ਹੀ ਨਾਵਾ ਮੇਰੇ ਲਈ ਲੜਕੀ ਵੀ ਹੋ ਗਈ ਅੱਜ ਜਿਹੜਾ ਉਹ ਬੰਦਾ ਉਹਦੀ ਹਮਾਇਤ ਕਰ ਰਿਹਾ ਤੁਹਾਨੂੰ ਥੱਪਕੇ ਮਾਰ ਰਿਹਾ ਸਭ ਕੈਮਰੇ ਵਿੱਚ ਵੀ ਇਹ ਮੈਨੂੰ ਗਲੋ ਲਾ ਕੇ ਸੁਟਣਾ ਚਾਹੁੰਦਾ ਇਹ ਕਹਿੰਦਾ ਮੇਰੀ ਜਨਾਨੀ ਨਹੀਂ ਇਹਦੇ ਕਹਿਣ ਨਾ ਮੈਂ ਜਨਾਨੀ ਨਹੀਂ ਰਹੀ ਮੈਂ ਕੋਰਟ ਦੇ ਵਿੱਚ ਵਿਆਹ ਕਰਵਾਇਆ ਮੈਂ ਇਹਦੇ ਤੇ ਕੋਈ ਅਨਲੀਗਲ ਮੈਂ ਹਾਂਜੀ ਹਾਂਜੀ ਭਾਜੀ ਮੇਰੀ ਲਵ ਮੈਰਿਜ ਹੋਈ ਹੈ ਇਹ ਕਿੱਥੇ ਰਹਿੰਦੇ ਤੁਹਾਡੇ ਹਸਬੰਡ ਜਿਹੜੇ ਮੇਰੇ ਹਸਬੰਡ ਵੀ ਲੋਕਲੀ ਗੜੇ ਦੇ ਹੀ ਨੇ ਕੈਂਟਰ ਰੋਡ ਤੇ ਰਹਿੰਦੇ ਨੇ ਉਹਨਾਂ ਦਾ ਘਰ ਕੈਂਟਰ ਰੋਡ ਤੇ ਆ ਮਕਾਨ ਨੰਬਰ 336 ਨਹੀਂ ਹੁਣ ਇਹ ਮਤਲਬ ਤੁਹਾਡੇ ਨਾਲ ਕੋਈ ਚੱਲ ਰਿਹਾ ਕੋਈ ਡਿਵੋਰਸ ਦਾ ਮੇਰੀ ਨਾਏ ਭਾਜੀ ਬਹੁਤ ਟੋਟਲੀ ਇਲਲੀਗਲ ਚੱਲ ਰਿਹਾ ਸਾਰਾ ਕੰਮ ਮਿਲਤਨ ਜਹਿਰ ਕਰ ਰਿਹਾ ਹਰ ਪਾਸੇ ਕੋਈ ਡਿਵੋਰਸ ਦਾ ਕੇਸ ਨਹੀਂ ਬਣਾਉਂਦੀ ਕੋਈ ਮੈਂ ਕਿਉਂ ਕੇਸ ਮੈਂ ਕਿਉਂ ਕਰਾਂਗੀ ਮੇਰਾ ਬੱਚਾ ਭਾਜੀ ਮੈਂ ਸੜਕਾਂ ਤੇ ਥੋੜੀ ਰੋਲਣਾ ਨਹੀਂ ਤੁਹਾਡੇ ਹਸਬੰਦ ਨੇ ਤਾਂ ਨਹੀਂ ਕੀਤਾ ਕੋਈ ਕੇਸ ਕੋਈ ਐਸਾ ਨਹੀਂ ਮੇਰੇ ਹਸਬੰਦ ਨੇ ਕੋਈ ਕੇਸ ਨਹੀਂ ਕੀਤਾ ਸਿਰਫ ਸਾਡੀ ਲੜਾਈ ਹੋਈ ਸੀ ਕਿ ਅਸੀਂ ਇੱਕ ਦੂਜੇ ਦੇ ਇੰਨੇ ਮਹਿ ਪਹਿਲੇ ਰਿਪੋਰਟ ਕੀਤੀ ਸੀ ਇਹਨੇ ਮੇਰੇ ਖਿਲਾਫ ਕਰ ਦਿੱਤੀ ਇਹ ਜਨਾਨੀ ਨੇ ਇਹ ਤੁਹਾਡੀ ਜਾਣਕਾਰੀ ਹੈ ਮਹਿਲਾ ਹੈ ਜਿਹੜੀ ਨਹੀਂ ਸਰ ਮੈਂ ਇਹਨੂੰ ਬਿਲਕੁਲ ਨਹੀਂ ਜਾਣਦੀ ਫਿਰ ਤੁਹਾਨੂੰ ਕਿਦਾਂ ਨਾਮ ਬਤਾਉਂਗੀ ਇਸ ਪਾ ਦੋ ਤਿੰਨ ਜਗ੍ਹਾ ਪਹਿਲੇ ਵੀ ਵੀ ਆਈ ਹੋਈ ਏ ਤੁਸੀਂ ਕਿਹਦੀ ਖਬਰ ਕਰਾਣ ਦੇ ਵੀ ਆਪਣੀ ਮਰਜ਼ੀ ਨਾਲ ਕਰਾਣ ਦੇ ਮੈਡਮ ਕੋਈ ਦਬਾਅ ਦਾ ਨਹੀਂ ਹੈ ਕਿਸ ਮੀਡੀਆ ਦਾ ਕੋਈ ਚੀਜ਼ ਦਾ ਕੋਈ ਦਬਾਅ ਨਹੀਂ ਹੈ ਮੈਂ ਮਜਬੂਰ ਹੋ ਕੇ ਅੱਜ ਐਕਸ਼ਨ ਚ ਕਿਹਾ ਮੈਂ ਚਾਹਣਾ ਨਹੀਂ ਸੀ ਮੈਂ ਸੋਚਿਆ ਸੀ ਪਿਆਰ ਨਾਲ ਮੈਟਰ ਸੋਲਵ ਹੋ ਜੇ ਘਰ ਦੇ ਅੰਦਰ ਮਤਲਬ ਤੁਸੀਂ ਮੀਡੀਆ ਨੂੰ ਆਪਣੀ ਮਰਜ਼ੀ ਨਾਲ ਬੁਲਾਇਆ ਇੱਥੇ ਮੈਟਰ ਸੋਲਵ ਨਹੀਂ ਹੋ ਰਿਹਾ ਸੀ ਜੀ ਸਰ ਮੈਨੂੰ ਤੇਰੇ ਨਾਲ ਸੀ ਮਨੂ ਲੜਾਈ ਹੋਈ ਨੂੰ ਸਾਲ ਹੋ ਗਿਆ ਪਰ ਉਸ ਤੋਂ ਦੋ ਤਿੰਨ ਮਹੀਨੇ ਬਾਅਦ ਮੈਂ ਦੋ ਤਿੰਨ ਵਾਰੀ ਟਰਾਈ ਕੀਤਾ ਇਸ ਬੰਦੇ ਦੇ ਦਬਾਅ ਪਾ ਕੇ ਉਹਨਾਂ ਬੰਦਿਆਂ ਨੂੰ ਚੁੱਪ ਕਰਾ ਦਿੱਤਾ ਕਿ ਅਸੀਂ ਨਹੀਂ ਕੋਈ ਗੱ ਵੀ ਆਪਾਂ ਇਹ ਚੀਜ਼ ਕਰ ਰਹੇ ਆ ਫਿਰ ਮੈਂ ਆਪਣੀ ਡੇਟੀ ਨਾਲ ਕੋਲ ਮਿਲਾਨ ਲੈ ਕੇ ਜਾਨੀ ਆ ਦੀ ਸ਼ੌਪ ਦੇ ਉੱਤੇ ਜਿੱਥੇ ਇਹ ਕੰਮ ਕਰਦਾ ਹੈ ਉਹ ਜਨਾਨੀ ਨਜਾਇਜ਼ ਜਿੱਥੇ ਆ ਕੇ ਇਹਨੂੰ ਮਿਲਦੀ ਏ ਪਰ ਇਹ ਉਹਨੂੰ ਵਾਰ ਲੈਂਦਾ ਮੈਨੂੰ ਅੱਗੋਂ ਮਾਰਨ ਦੀ ਧਮਕੀ ਦਿੰਦਾ ਕਹਿੰਦਾ ਤੁਸੀਂ ਕਿਰੋ ਵੀ ਲੱਗ ਰਹਿੰਦੇ ਪਿਓ ਹਾਂਜੀ ਇਹ ਕਿੱਥੇ ਸ਼ੌਪ ਕਿਹੜੀ ਜੋ ਇੱਕ ਜਗ੍ਹਾ ਜੋਬ ਕਰਦੇ ਨੇ ਇੱਥੇ ਨਨਤ ਚੌਂਕ ਚ ਪਾਜੀ ਸ਼ੌਪ ਹੋ ਗਈ ਤੇ ਤੁਹਾਨੂੰ ਲੱਗ ਰਹੇ ਮੈਨੂੰ ਪੰਜ ਸਾਲ ਹੀ ਹੋ ਗਿਆ ਤੁਸੀਂ ਆਪਣੇ ਘਰ ਦੇ ਨਾਲ ਹੀ ਗੱਲ ਕੀਤੀ ਬ੍ਰਦਰ ਨਾਲ ਆਪਣੇ ਜਾਂ ਫੈਮਿਲੀ ਨਾਲ ਸਾਰਿਆਂ ਨੇ ਗੱਲ ਕਰ ਲਈ ਪਾਜੀ ਸਾਰੇ ਦੇ ਹੱਥ ਚੁੱਕਦਾ ਹੈ ਕਿਸੇ ਦੀ ਨਹੀਂ ਸੁਣਦਾ ਕਿਸੇ ਦੀ ਨਹੀਂ ਕਿਸੇ ਕੋਲ ਨਹੀਂ ਡਰਦਾ ਤਾਂ ਹੀ ਤੁਹਾਨੂੰ ਕਿੱਥੇ ਜਾ ਰਹੇ ਹੋ ਅੱਗੇ ਮੈਂ 7 ਨੰਬਰ ਵਾਲੇ ਕੋਈ 7 ਨੰਬਰ ਵਾਲਿਆਂ ਨੇ ਮੇਰੀ ਮਾਂ ਨੂੰ ਦਬਾਅ ਪਾਇਆ ਕਿ ਤੂੰ ਆਪਣੀ ਕੁੜੀ ਦਾ ਘਰ ਨਹੀਂ ਬਸਣ ਦਿੰਦੀ ਮੇਰੀ ਮਾਂ ਨੇ ਮੇਰਾ ਸਿਰ ਪਾਟਾ ਸੀ ਪਾਜੀ ਮੇ ਕੋ ਤੁਰਕੇ ਨਹੀਂ ਜਾਇਆ ਜਾਂਦਾ ਸੀ ਚੱਕਰ ਆਉਂਦੇ ਸੀ ਅਸੀਂ ਪੂਰਾ ਹਫਤਾ ਜਾਂਦੇ ਰਹੇ ਕਿਸੇ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਅੱਜ ਅੱਕ ਕੇ ਘਰ ਬਹਿ ਕੇ ਵੇਟ ਕਰ ਕਰਕੇ ਬੰਦੀ ਨੂੰ ਇਹਨੂੰ ਸਮਝੋਤਾ ਵਾਸਤੇ ਕਹਿ ਕਹਿ ਕੇ ਕਿ ਇੱਥੋਂ ਦਾ ਕਿ ਮੈਂ ਆਈ ਆ ਕਿ ਮੈਨੂੰ ਤੁਹਾਡਾ ਸਾਥ ਚਾਹੀਦਾ ਮੇਰੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੁਣ ਤੁਸੀਂ ਮੇਰੀ ਦਰਖਾਸਤ ਅੱਗੇ ਪਹੁੰਚਾ ਸਕਦੇ ਲੋਕਾਂ ਤੱਕ ਪਹੁੰਚਾ ਸਕਦੇ ਇਤੋ ਬੰਦੇ ਨਾਲ ਜਿਹੜਾ ਮੈਂ ਇੰਨਾ ਕੁਝ ਸਹਿ ਕੇ ਵੀ ਕੰਪਰੋਮਾਈਜ਼ ਕਰਨ ਨੂੰ ਤਿਆਰ ਮੇਰਾ ਬੰਦਾ ਦੇਖ ਲਓ ਕੀ ਕਰ ਰਿਹਾ ਤੁਸੀਂ ਦੇ ਇੱਕ ਭੈਣ ਮੇਰੀ ਕੁੜੀ ਦਾ ਸਿਰ ਕਾਟ ਕੇ ਦੇ ਰਿਹਾ ਤੇਰੇ ਕੋਲ ਤੇ ਆਨੇ ਫੂਨਾ ਫੂਨਾ ਆਈ ਕੁੜੀ ਮੇਰੀ ਅੱਛਾ ਜੀ ਮੈਂ ਆ ਕੁੜੀ ਲਿਆਣ ਗਈ ਮਗਰ ਛੋਟੀ ਜਿਹੀ ਸਾਲ ਦੀ ਊੜੀ ਐ ਉਹਨੂੰ ਮੈਂ ਘਰੋਂ ਲਿਆਣ ਗਈ ਆਪਾਂ ਭੁਲਾ ਕੇ ਉਹਨੇ ਸਾਨੂੰ ਮੈਨੂੰ ਵਾਲਾ ਤੂੰ ਫੜ ਕੇ ਥੱਲੇ ਘਾ ਲਿਆ ਵੇ ਬਚਿਆ ਮੁੰਡਿਆ ਮੇਰਾ ਨਾਲ ਸੀ ਪਿੱਛੇ ਮੈਨੂੰ ਸੁਡਾਣ ਲਗਾ ਉਹਨੂੰ ਗਲੇ ਤੇ ਗੋਡਾ ਰੱਖਿਆ ਮਿੰਨੋ ਵਾਲਾ ਤੋ ਫੜ ਲਿਆ ਵੇ ਉਹ ਵਾਲਾ ਤੋ ਫੜ ਕੇ ਨਿਤਾ ਲਿਆ ਵੇ ਸਾਡੇ ਉਹਨੇ ਸ਼ਰਾਬ ਪੀਂਦੀ ਸੀ ਉਹ ਚੰਗਾ ਹੱਦਾਂ ਤੱਕ ਤਾਂ ਤੁਸੀਂ ਵੇਖਿਆ ਹੀ ਹੋਣਾ ਕਿਹਾ ਜਿਹੇ ਸਾਡੇ ਵਰਗੇ ਜੀ ਚੱਜੇ ਕੰਬੜੀ ਸ਼ੁਰੂ ਹੋ ਜਾਂਦੀ ਹੈ ਹੈ ਕੁੜੀ ਸਾਡੀ ਚਿੱਕਾ ਮਾਰਦੀ ਪਈ ਸੀ ਦੋਤਰੀ ਸਾਡੀ ਉਹਨੂੰ ਅਸੀਂ ਫਿਰ ਜੋ ਸਾਡੇ ਚ ਭਲਾਇਆ ਸੀ ਵੀ ਕੀਤਾ ਅਸੀਂ ਉਹਦੇ ਸਿਰ ਬਾੜੇ ਫਿਰ ਉਹਨੇ ਛੱਡਿਆ ਸਾਨੂੰ ਅੱਧਾ ਨਹੀਂ ਛੱਡਿਆ ਮੇਰੇ ਕੁੜਦੇ ਦਾ ਸਿਰ ਪਾੜ ਕੇ ਭੱਜ ਗਿਆ ਅਸੀਂ ਫਿਰ ਸਿਰ ਪਾੜਿਆ ਇਹ ਤੁਹਾਡੀ ਬੇਟੀ ਹੈ ਇਹ ਮੇਰੀ ਬੇਟੀ ਹੈ ਵੱਡੀ ਬੇਟੀ ਮਤਲਬ ਕਿ ਜਿਹੜਾ ਅਸੀਂ ਘਰ ਆ ਗਏ ਅਸੀਂ ਫਿਰ ਘਰ ਆ ਗਏ ਹਾਂਜੀ ਉਹ ਸਾਡਾ ਦਮਾਤ ਸੀ ਉਹ ਸਾਡੇ ਨਾਲ ਘੱਟ ਨਹੀਂ ਮਿੰਨੂ ਜਿੱਥੇ ਕੱਟਣੀ ਉੱਥੇ ਕੱਟਣਾ ਸ਼ੁਰੂ ਕਰ ਦਿੱਤਾ ਆਪਸ ਚ ਇਹਨਾਂ ਦੀ ਲੜਾਈ ਹੁੰਦੀ ਉਹ ਮੈਂ ਘਰੋਂ ਖਰਚਾ ਦੇ ਦੇਣਾ ਮੈਂ ਤੁਹਾਨੂੰ ਹੀ ਕੁੜਦਾ ਜੀ ਮੈਨੂੰ ਵੀ ਮਾਰਦਾ ਮੇਰੇ ਮੁੰਡੇ ਨੇ ਕਿੱਲੇ ਵਾਰੀ ਮਾਰਿਆ ਸਾਡੇ ਗਲੀ ਮਹੱਲੇ ਚ ਪੱਤਾ ਮੇਰੇ ਮੁੰਡੇ ਨੇ ਕਿੱਲੇ ਵਾਰੀ ਮਾਰਿਆ ਨਹੀਂ ਮਾਰਨ ਦਾ ਕੀ ਕਾਰਨ ਸੀ ਪੁਲਿਸ ਨੂੰ ਕੰਪਲੇਨ ਨਹੀਂ ਕੀਤੀ ਸੀ ਮੇਰੇ ਕੋਲ ਜਗਾ ਮੰਗਦਾ ਮੈਨੂੰ ਕਹਿੰਦਾ ਜਗਾ ਦੇ 15 ਲੱਖ ਰੁਪਏ ਮੇਰੇ ਭਰਾਵਾਂ ਕੋਲੋਂ ਮੰਗਦਾ ਉਹਨਾਂ ਨੂੰ ਘਰ ਵਾੜ ਵਾੜ ਕੇ 15 ਲੱਖ ਰੁਪਏ ਮੇਰੇ ਭਰਾ ਨੂੰ ਕਹਿੰਦਾ ਦੇ ਮੈਨੂੰ ਦੇ ਮੇਰਾ ਬੰਦਾ ਮੰਗੇ ਜਾਂ ਨਾਂ ਮੰਗੇ ਬੰਦਾ ਮੇਰਾ ਸਿਰ ਤੋਂ ਹੰਨੀ ਉਹਨੂੰ 3 ਸਾਲ ਹੋ ਗਿਆ ਮਰਿਆ ਤਾ ਤੂੰ ਮੰਗਦਾ ਪੈਸਾ ਤੁਹਾਡੇ ਕੋਲ ਇਹ ਜਿੱਦੂ ਦਾ ਮਤਲਬ ਇਹ ਲੜਾਈ ਤੋਂ ਕਰ ਦੇਗਾ ਤੇ ਤੁਹਾਡੇ ਕੋ ਪੈਸੇ ਮੰਗਦਾ ਤੁਸੀਂ ਪੁਲਿਸ ਕੋਲ ਕੰਪਲੇਂਟ ਕੀਤੀ ਹੈ ਅਸੀਂ ਪੁਲਿਸ ਕੋਲ ਅਸੀਂ ਪੁਲਿਸ ਕੋਲ ਕੋਈ ਕੰਪਲੇਂਟ ਨਹੀਂ ਕੀਤੀ ਅਸੀਂ ਕਿਹਾ ਅੱਜ ਸੁਦਰ ਦਾ ਕੱਲ ਸੁਦਰ ਦਾ ਇਹ ਸੁਦਰ ਹੰਦਾ ਨਾ ਲੈਂਦਾ ਸੀ ਜੇ ਕਹਿੰਦੀ ਆਪਣੇ ਮਾਪੇ ਕੋਲ ਹੀ ਸਾਂ ਮੰਗ ਉਹਨਾਂ ਕੋਲ ਨਹੀਂ ਮੰਗਦਾ ਕੁੜੀ ਨੂੰ ਅੱਗੇ ਕਹਿੰਦਾ ਤੇਰੀ ਮਾਂ ਨਹੀਂ ਜਾਣੇ ਮਾਰ ਭਰਾ ਤੈਨੂੰ ਕਰ ਦੇਣਾ ਬਾਹਰ ਤੇਰੀ ਇਕੱਲੀ ਲੂਲੀ ਹੈ ਉਹਨੂੰ ਬਾਹਰ ਕਰ ਦੇਣਾ ਸੀ ਜਗਾ ਅਸੀਂ ਲੱਲਣੀ ਹੈ ਹਾਂ ਕੋਈ ਦੇ ਦਿੰਦੀ ਫੋਨ ਇਹਨੇ ਕਦੀ ਕੁੜੀ ਨੂੰ ਨਹੀਂ ਪੁੱਛਿਆ ਵੀ ਤੂੰ ਕਿੱਥੇ ਬੈਠੀ ਐ ਕਿਹੜੇ ਹਾਲ 'ਚ ਬੈਠੀ ਐ 6 ਸਾਲ ਦੀ ਕੁੜੀ ਐ ਸਕੂਲ ਜਾਂਦੀ ਐ ਤੇ ਉਹਨੂੰ ਨਹੀਂ ਕਦੀ ਪੁੱਛਿਆ ਇਹਨਾਂ ਨੇ ਪੁੱਛਿਆ ਜੇ ਐ ਮਿਲਦੀ ਐ ਇਹਨੂੰ ਧਮਕੀਆਂ ਦਿੰਦਾ ਵੇ ਸਾਡੇ ਨਾਲ ਜੇ ਇਹਨੇ ਦੁਕਾਨ ਕੋਲ ਲੰਘ ਕੇ ਦੰਨੀ ਉਹ ਹੀ ਸਾਡੀ ਮਾਰਕੀਟ ਤੇ ਉਧਰੋਂ ਹੀ ਲੰਘ ਕੇ ਦੰਨਿਆ ਵੇਖਦਾ ਬੜੇ ਹੋਰ ਸਭ ਨਾਲ ਲੈ ਸਾਡੇ ਕੋਲ ਅੱਖਾਂ ਕੱਢ ਕੱਢ ਕੇ ਵੇਖਦਾ ਸਾਡੇ ਕੋਲ ਅਸੀਂ ਕੀ ਕਰੀਏ ਕਿੱਥੇ ਗਈਆਂ ਮੁੰਡੇ ਮੈਨੂੰ ਧਮਕੀਆਂ ਦਿੰਦਾ ਕਹਿੰਦਾ ਮੈਂ ਮਾਰ ਛੱਡ ਦੇਣਾ ੁੰਡੇ ਵੈਨ ਨੂੰ ਮਾਰ ਛੱਟਣਾ ਕਹਿੰਦਾ ਇੱਕ ਮੇਰਾ ਹੁੰਦਾ ਤੁਹਾਨੂੰ ਪੁਲਿਸ ਹੀ ਹੈਲਪ ਲੈਣੀ ਚਾਹੀਦੀ ਪੁਲਿਸ ਸੋ ਸੱਤ ਨੰਬਰ ਵਾਲੇ ਸੁਣਦੇ ਹੀ ਨਹੀਂ ਸਾਡੇ ਇੱਥੇ ਕਿੰਨੇ ਕਿੰਨਵਾਰੀ ਜਾ ਕੇ ਬੈਠੀਆਂ ਪੁਲਿਸ ਨੂੰ ਸੱਤ ਨੰਬਰ ਵਾਲੇ ਸਾਡੀ ਕਰਦੇ ਹੀ ਨਹੀਂ ਕੇ ਤੁਹਾਨੂੰ ਕਰੋ ਫੋਨ ਮੋਕੇ ਤੇ ਅਸੀਂ ਕੀ ਕਰੀਏ ਅਸੀਂ ਕਿੰਨੂੰ ਦੱਸੀਏ ਜਾ ਕੇ ਰਾਜ ਕੀ ਗੱਲ ਹੈ ਅੱਜ ਗੱਲ ਹੁਣ ਇਹ ਅਸੀਂ ਕਿੰਨੀਆਂ ਦਿਨਾਂ ਦੇ ਸੰਦੇ ਪਿਆ ਵੀ ਇਹ ਜਨਾਨੀ ਰੱਖੀ ਹੋਈ ਹੈ ਜਨਾਨੀ ਰੱਖੀ ਹੈ ਇਤਨਾ ਨਹੀਂ ਰੱਖਣੇ ਨਜਾਇਜ਼ ਕੰਮ ਇਹ ਜਦ ਤੇਰਾ ਬੱਚਾ 6 ਸਾਲ ਦਾ ਹੀ ਕੁੜੀ ਹੈ ਹੈ ਕੁੜੀ ਕੱਲ ਵੀ ਕੁੜੀ ਮਲਾਨ ਆਈ ਉਹਨੂੰ ਬੁਖਾਰ ਚੜਦੇ ਵੇਲੇ ਉਹ ਮਲਾਨ ਆਈ ਦੁਕਾਨ ਤੇ ਤੇ ਕਹਿੰਦੀ ਉੱਥੇ ਵੀ ਮੈਨੂੰ ਗਾਲਾਂ ਕੱਢਾਂ ਲੱਗ ਪਿਆ ਵੇ ਉੱਥੇ ਵੀ ਹੱਥੀ ਬੈਨ ਨੂੰ ਘੱਟ ਨਹੀਂ ਕੀਤੀ ਇਹਨੇ ਹੱਥੀ ਬੈਨ ਇਹ ਜਿਵੇਂ ਇੱਕ ਵਾਰੀ ਬੋਲਿਆ ਸੀ ਤਾਂ ਮੈਂ ਹੱਤ ਦੀ ਬਾਬਾ ਇਹ ਹੱਤੀ ਜੋ ਚੜਦਾ ਉਹ ਮਾਰ ਦਿੰਦਾ ਵਾ ਮਤਲਬ ਹੀ ਲੜਾਈ ਦੀ ਗੱਲ ਬਕਰੀ ਰਹੀ ਅੱਜ ਜਿਹੜਾ ਮੈਟਰ ਹੈ ਅੱਜ ਦਾ ਤੁਹਾਨੂੰ ਮੈਟਰ ਦਾ ਪਤਾ ਕੀ ਹੋਇਆ ਅੱਜ ਮੈਨੂੰ ਮੈਟਰ ਨਹੀਂ ਮੈਂ ਕੰਮ ਤੋਂ ਆਈ ਆ ਮੈਂ ਕੰਮ ਤੇ ਗਈ ਸੀ ਠੀਕ ਹੈ ਮਤਲਬ ਤੁਸੀਂ ਵੀ ਕੰਮ ਕਰਦੇ ਹੋ ਮੈਂ ਕੰਮ ਕਰਦੀ ਆ ਮੈਂ ਰੋਟੀ ਬਣਾਉਂਦੀ ਆ ਲੋਕਾਂ ਦੀ ਵਿਆਹਾਂ ਦੀ ਜਾਂ ਉਹ ਜੀ ਕੀ ਰੋਟੀ ਨਹੀਂ ਇਹ ਤੁਹਾਡੀ ਬੇਟੀ ਨਾਲ ਤੁਹਾਡੀ ਗੱਲ ਨਹੀਂ ਅੱਜ ਕੀ ਗੱਲ ਕੀ ਹੋਈ ਹੈ ਇਹੋ ਮੈਨੂੰ ਹੁਣੇ ਹੀ ਫੋਨ ਗਿਆ ਵੇ ਵੀ ਇੱਦਾਂ ਇੱਦਾਂ ਕਰਕੇ ਗੱਲ ਹੋਈ ਹੈ ਮੰਮੀ ਵੀ ਉੱਥੇ ਇਸ ਤਰ੍ਹਾਂ ਕਰਕੇ ਵੜੇ ਨੇ ਤੇ ਮੈਂ ਪਿੱਛੇ ਚਲੂ ਹੋਰ ਗੱਲ ਕੋਈ ਨਹੀਂ ਹੋਈ ਮੇਰੇ ਮੈਂ ਤਾਂ 6 7 ਵਜੇ ਵੀ ਨਹੀਂ ਹੁਣ ਤੁਸੀਂ ਅੱਜ ਕੰਪਲੇਂਟ ਕਰੋਗੇ ਹਾਂਜੀ ਕੰਬੇਕ ਕਰਾਂਗੇ ਜੇ ਸਾਡੀ 7 ਨੰਬਰ ਵਾਲੇ ਕੰਪਲੇਂਟ ਨਾ ਸੁਣਨ ਤੇ ਅਸੀਂ ਦਿੱਤੇਗਾ ਇਹ ਦੱਸੋ ਨਹੀਂ ਉੱਚ ਅਧਿਕਾਰੀ ਵੀ ਨੇ ਕਾਫੀ ਉੱਚ ਅਧਿਕਾਰੀ ਨੇ ਉਹਨਾਂ ਨਾਲ ਜਿਹੜਾ ਪ੍ਰਬੰਧ ਆਵੇ ਕਿੰਨਾ ਭਗਤ ਹੈ ਉਹ ਵੀ ਇਹਨੇ ਨਾਲ ਲਾਇਆ ਆ ਪਹਿਲੇ ਉਹਦੇ ਕਮਰੇ ਚ ਲੈ ਕੇ ਜਾਂਦਾ ਸੀ ਸਾਣੂ ਉਹ ਦੋਵੇਂ ਪਾਰਟਿਕੂਲਰ ਵਿਅਕਤੀ ਦਾ ਨਾਮ ਲੈ ਕੇ ਉਹਦੇ ਤੇ ਹਿੰਗਿਸ਼ਨ ਲਾ ਰਹੇ ਹੋ ਕਿ ਤਾਂ ਦੇਖੋ ਇਹ ਝੂਠ ਹੈ ਕਿ ਉਹਨਾਂ ਨਾਲ ਕਰਦੇ ਹੋ ਉਹਨੇ ਸਪੋਰਟ ਕਰ ਰਹੇ ਨੇ ਹਾਂ ਸਪੋਰਟ ਕਰ ਰਹੇ ਨੇ ਜਿਹੜੇ ਬੰਦੇ ਨੂੰ ਉਹਨੇ ਕਿਹਾ ਹੈਗਾ ਵੇ ਭਈ ਮੈਂ ਕਿੰਨਾ ਇਹਨਾਂ ਕੋਲੇ ਜਗ੍ਹਾ ਲੈਣੀ ਹੈ 15 ਲੱਖ ਰੁਪਏ ਲੈ ਲੈ ਉਸ ਬੰਦੇ ਨੂੰ ਆ ਪੁੱਛਿਆ ਮੈਂ ਕਿ ਚਾਰ ਬੰਦਿਆਂ ਚ ਬਹਿ ਕੇ ਤੂੰ ਗੱਲ ਕਰੇਂਗਾ ਕਹਿੰਦਾ ਆਂਟੀ ਮੈਂ ਨਹੀਂ ਕਰਾਂਗਾ ਮੈਂ ਕਹਿੰਦਾ ਐ ਤੁਹਾਡੀ ਕੋਈ ਗੱਲ ਨਹੀਂ ਨਾ ਜੇ ਤੁਹਾਡੇ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ ਤੁਸੀਂ ਇੱਕ ਬੰਦੇ ਚ ਵੀ ਬੈਠ ਕੇ ਗੱਲ ਕਰ ਸਕਦੇ ਆਂ ਬੰਦੇ ਕੰਮ ਇਹੋ ਕਰਵਾਂਗੇ ਅੱਛਾ ਜੀ ਹਾਂਜੀ ਕੌਣ ਸ਼ਰਾਬ ਦਾ ਕੰਮ ਕਰਦਾ ਜੀ ਮਤ ਤੁਹਾਨੂੰ ਵੀ ਲੱਗਦਾ ਪੁਣੇ ਤੇਕਾ ਤੁਹਾਡੀ ਗੱਲ ਨਹੀਂ ਹੁੰਦੀ ਹਾਂ ਤੁਸੀਂ ਉਸੇ ਜਵਾਈ ਦਾ ਆਪਣੇ ਬੇਟੀ ਦੀ ਮੈਸੇਜ ਕਰਵਾਤੀ ਸੀ ਹਾਂਜੀ ਪਹਿਲੇ ਨਹੀਂ ਸੀ ਕਰਦਾ ਇਹ ਹੁਣ ਕਰਦਾ ਤਾਂ ਇਹ ਸਮਝਾ ਕਰ ਦੁੱਤ ਤਾਂ ਨਹੀਂ ਸੀ ਪਰ ਤੇ ਤੁਸੀਂ ਅੱਜ ਖੁੱਲ ਕੇ ਕਹਿ ਰਹੇ ਕਿ ਉਹ ਸ਼ਰਾਬ ਦਾ ਕੰਮ ਕਰਦਾ ਹੈ ਹਾਂਜੀ ਉਹ ਸ਼ਰਾਬ ਦਾ ਕਰਦੇ ਦੋ ਕਿਸੇ ਦੇ ਕੈਂਪੇ ਚੱਲਦੇ ਨੇ ਕੈਂਪੇ ਠੇਕੇ ਵਾਲਿਆਂ ਨਾਲ ਤੇ ਕੈਂਪ ਦੇ ਰਹਿਣ ਵਾਲੇ ਨੇ ਨਹੀਂ ਰਹਿਣ ਵਾਲੇ ਘੜੇ ਦੇ ਨੇ ਕੈਂਪ 'ਚ ਸ਼ਰਾਬ ਲੈ ਕੇ ਆਉਂਦਾ ਹੋਣਾ ਹੈ ਉੱਥੇ ਰਾਜ ਠੇਕੇਦਾਰ ਵਾਲਿਆਂ ਦੇ ਨਾਲ ਹੋ ਕੇ ਚੱਲਦੇ ਨੇ ਉੱਥੇ ਕੋਠੇ ਫੜਿਆਗੇ ਹਾਂਜੀ ਦੋ ਕੈਸ ਚੱਲਦੇ ਕਰੀ ਉਹਨਾਂ ਦੇ ਠੀਕ ਹੈ ਜੀ